ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ, ਆਪਾਂ ਪਹੁੰਚੇ ਜੀ ਅੱਜ ਮਸਾਣਾ ਪਿੰਡ।
ਅੱਜ ਆਪਾਂ ਨਾ ਆਏ ਆਪਣੇ ਭਰਾ ਦੇ ਪਿੰਡ ਟੂਰਨਾਮੈਂਟ ਖੇਡਣ। ਮੰਨੂ ਮਸ਼ਾਣੇ ਦੀ ਯਾਦ ਚ ਅੱਜ ਟੂਰਨਾਮੈਂਟ ਆਪਣੇ ਭਰਾ ਦੀ, ਉਹਦੇ ਆਏ ਆ ਤੇ ਟਾਈਆਂ ਪੈ ਗਈਆਂ। ਪਹਿਲਾ ਮੈਚ ਆ ਗਿਆ ਨੜਾਂ ਵਾਲੀ ਤੇ ਘੁਮਾਣਾ ਦਾ।
ਹਾਂਜੀ।
ਤੇ ਆਪਣਾ ਆ ਗਿਆ ਦੂਜਾ ਮੰਨੂ ਮਸਾਣਾ Majha ਕਬੱਡੀ ਕਲੱਬ ਘਰਿਆਲਾ ਵਰਸਸ ਗੁਰਦਾਸਪੁਰ।
ਗੁਰਦਾਸਪੁਰ।
ਤੇ ਬੈਂਕੇ ਵਾਲਾ ਸੱਦਿਆ ਆਪਾਂ ਅੱਜ ਝੋਟਾ ਨਾਲ। ਆਪਣੇ ਭਰਾ ਦੀ ਯਾਦ ਚ ਟੂਰਨਾਮੈਂਟ ਆ, ਵਧੀਆ ਟੀਮ ਬਣਾਈ, ਜਿੱਤਾਂ ਰਾ ਬਾਬੇ ਨਾਨਕ ਦੇ ਰੰਗ ਆ।
ਪਰ ਵਧੀਆ ਪ੍ਰਦਰਸ਼ਨ ਵਧੀਆ ਕਰਨਗੇ।
ਪ੍ਰਦਰਸ਼ਨ ਵਧੀਆ ਕਰਨਗੇ।
ਚੋਟੀ ਪਲੇਅਰ ਸਾਰੀ ਟੀਮਾਂ 'ਚ, ਵਧੀਆ ਪਲੇਅਰ ਸਾਰੇ।
ਸਾਰੀਆਂ ਟੀਮਾਂ ਵਧੀਆ ਬਣੀਆਂ, ਬਹੁਤ ਸੋਹਣੀਆਂ ਬਣੀਆਂ।
ਹਾਂ।
ਸਾਰੀਆਂ ਟੀਮਾਂ ਨੇ ਅੱਜ ਪੈਸੇ ਦਾ ਕਰਕੇ ਨਹੀਂ ਖੇਡਣ ਆਈਆਂ, ਪਿਆਰ ਕਰਕੇ ਆਈਆਂ।
ਪਿਆਰ ਕਰਕੇ।
ਮੰਨੂ ਦੇ ਨਾਲ ਪਿਆਰ ਸੀਗਾ।
ਉਹਦੇ ਨਾਲ ਪਿਆਰ ਹੀ ਬੜਾ ਪਲੇਅਰ ਨਾਲ। ਇੱਕ
ਪੈਸੇ ਦਾ ਮਸਲਾ ਕੋਈ ਨਹੀਂ।
ਬਹੁਤ ਚੰਗਾ ਹੈ, ਬਹੁਤ ਇਨਸਾਨ ਵਧੀਆ ਸੀ।
ਬਹੁਤ ਵਧੀਆ, ਕਦੀ ਕਦੀ ਲੜਦਾ ਨਹੀਂ ਵੇਖਿਆ ਕਿਸੇ ਨਾਲ ਵੀ।
ਪਿਆਰ ਦਾ ਕਰਕੇ ਸਾਰੇ
ਨਾ ਜੀ ਨਾ।
ਤੇ
ਬਿਲਕੁਲ ਨਹੀਂ, ਕਦੀ ਰੈਫਰੀ ਨਾਲ ਉੱਚਾ ਨੀਵਾਂ ਨਹੀਂ ਬੋਲਿਆ ਉਹ। ਬਿਲਕੁਲ ਨਾ ਉਹਨੇ ਕਦੀ ਝੂਠ ਹੀ ਮਾਰਿਆ ਜੀ।
ਸਹੀ ਗੱਲ ਆ। ਬਾਕੀ ਚਲੋ ਵਧੀਆ ਪਲੇਅਰ ਸਾਰੇ ਖੇਡਣ, ਸੱਟ ਪੇਟ ਤੋਂ ਬਚਣ, ਮਹਾਰਾਜ ਕਿਰਪਾ ਕਰੇ।
ਬਾਬਾ ਨਾਨਕ ਮਿਹਰ ਕਰੇ ਖੇਡ ਕੇ ਆਪਦਾ ਸੁੱਖੀ ਸਾਂਦੀ ਐ ਵਧੀਆ
ਸਾਰਿਆਂ ਦੇ।
ਜਿੱਦਾਂ ਘਰੋਂ ਆਏ ਆ ਉਦਾਂ ਹੀ ਘਰੇ ਜਾਣ।
ਸਹੀ ਗੱਲ ਆ। ਹਾਂਜੀ, ਹਾਂਜੀ।
ਬਾਕੀ ਆ ਬੈਂਕੇ ਵਾਲੇ ਨੂੰ ਅੱਜ ਆਨੇ ਆ ਝੋਟੇ ਨੂੰ ਤੇ ਜ਼ੋਰ ਯਾਰ ਸਪੈਸ਼ਲ ਸੱਦਿਆ ਅੱਜ।
ਸਪੈਸ਼ਲ ਸੱਦਿਆ ਉਸਤਾਦ।
ਜੱਫੇ ਲਾਊਗਾ, ਐਡੀ ਗੱਲ ਨਹੀਂ, ਬਾਜੀ ਭਲਵਾਨ ਆ।
ਅੱਜ ਬੁੱਢਾ ਸਪੈਸ਼ਲ ਸੱਦਿਆ, ਬੁੱਢਾ ਬੰਦਾ।
ਠੀਕ ਹੈ।
ਆ ਜ਼ਰੂਰ ਕਰਤੀ ਬੰਦ ਕਰਦੀ।
ਭਾਈ, ਇੱਕ ਤੈਨੂੰ ਗੱਲ ਦੱਸਾਂ ਕੀ ਚੱਕਰ ਹੋਇਆ ਤੇ ਕੀ ਬਣਿਆ। ਅੱਗੇ ਸਾਈਆਂ ਦੀ ਤਿੰਨ ਬੰਦਿਆਂ ਕੋਲ ਜਾਂ ਚਾਰਾਂ ਕੋਲ। ਹਾਂ, ਐਤਕੀ ਟੀਮਾਂ ਬਣਨ ਲੱਗ ਪਈਆਂ। ਅੱਗੇ ਸਾਈ ਹੁੰਦੀ ਤੇਰੀ ਬਲਗਾਰੇ ਬੰਨ ਦੀ, ਚੱਲ ਇੱਕ ਮੱਖੀ ਲਾ ਲਾ, ਤੁਹਾਡੀ ਸਾਂਝੀ ਹੁੰਦੀ ਸੀ।
ਹਾਂ ਹਾਂ।
ਇਧਰੋਂ ਇੱਕ ਡੀਪੀ ਤੇ ਇੱਕ ਘੁਮਾਣਾ ਵਾਲੀ। ਹੁਣ ਦੱਸ ਕਿੰਨੀਆਂ ਬਣਦੀਆਂ?
ਹੁਣ ਸਾਡੇ ਮਾਝੇ ਦੀ ਟੀਮਾਂ ਬਣੀਆਂ 6-7।
ਉੱਥੇ ਤੁਹਾਡੇ ਲਾਗੇ ਛਾਗੇ ਪੰਜ ਬਣਨ ਲੱਗ ਪਈਆਂ।
ਤਰਨ ਤਾਰਨ 6-7।
ਤਿੰਨ ਤੇ ਸਾਡੀਆਂ ਘਰਿਆਲੇ ਦੀਆਂ।
ਤਿੰਨ ਘਰਿਆਲੇ ਦੀਆਂ ਹੋ ਗਈਆਂ, ਤੁਹਾਡੀ ਸੁਰ ਸਿੰਘ ਦੀਆਂ ਹੋ ਗਈਆਂ।
ਦੋ ਸੁਰ ਸਿੰਘ ਦੀਆਂ।
ਦੋ ਸੁਰ ਸਿੰਘ ਦੀਆਂ।
ਇੱਕ ਫਰੰਦੀਪੁਰ ਦੀ, ਤਿੰਨ।
ਇੱਕ ਤੁਹਾਡੀ ਹੋ ਗਈ।
ਫਰਵਾਈ।
ਆਹੋ।
ਸੁਰ ਸਿੰਘ ਦੀ ਹੋ ਗਈ ਇੱਕ ਸਾਡੀ।
ਤਾਬੇ ਦੀ।
ਮੈਂ ਸਮਝ ਗਿਆ, ਤਾਬੇ ਦੀ ਤੁਹਾਡੀ ਤੇ ਫਰੰਦੀ ਦੀ ਇੱਕੇ ਥਾਂ ਹੀ ਗੱਲ ਆ, ਛੇ ਤਿੰਨ ਹੀ ਇਹਨਾਂ
ਤਿੰਨ ਹੀ ਹੋ ਗਈਆਂ।
ਉਧਰੋਂ ਲੱਧੂ ਵਾਲਾ ਟੁੱਟ ਗਿਆ,
ਹੁਣ ਲੱਧੂ ਵਾਲੀ ਬਣ ਗਈ।
ਛੇ ਲੱਧੂ ਵਾਲਾ ਸਾਡੇ ਉਧਰ ਟੁੱਟ ਗਿਆ।
ਉਹ ਨੱਥੂ ਚੱਕ ਬਣਾਈ।
ਹੁਣ ਨੱਥੂ ਚੱਕ ਬਣ ਗਈ।
ਲੱਧੂ ਦੀ ਟੀਮ ਤੋੜਦੀ ਕਰ।
ਸਿੱਪੀ ਵਾਲਾ, ਸਿੱਪੀ ਦਾ ਖੂਹ, ਜਿਹੜੀ ਜ਼ਮੀਨ ਸੀ ਨਾ, ਉਹ 1.5-2 ਕਿਲੋਮੀਟਰ ਦੂਰ ਸੀਗੀ ਘਰ ਤੋਂ। ਉਹਨੇ ਜਾਣਾ, ਉਹਨੇ ਪੱਠੇ ਵੱਢ ਕੇ ਲਿਆਉਣੇ, ਠੀਕ, ਲਿਆਣ ਕੇ ਉਹਨੇ ਕੁਤਰਨੇ, ਠੀਕ ਆ। ਉਹ ਮਿਹਨਤੀ ਸੀਗੀ, ਉਹਨੇ ਮੈਚ ਹੀ ਇੰਨੇ ਖੇਡੇ, ਉਹਨੂੰ ਮਿਹਨਤ ਦੀ ਲੋੜ ਹੀ ਨਹੀਂ ਸੀ। ਉਹ ਚੀੜਾ ਹੀ ਗੋਡ ਗਿਫਟ ਸੀ। ਉਹਦੇ ਵੱਲ ਦੇਖ ਕੇ ਕਈਆਂ ਨੇ ਲਾਉਣੀ ਨਹੀਂ, ਇਹ ਕਿਹੜਾ ਲਾਉਂਦਾ?
ਇਹ ਕਿਹੜਾ ਹੁੰਦਾ?
ਠੀਕ ਹੈ, ਜਿਹੜੇ ਉਹਦੇ ਵੱਲ ਦੇਖ ਕੇ ਨਹੀਂ ਲਾਈ, ਉਹਨਾਂ ਦੀ ਗੇਮ ਉੱਥੇ ਰਹਿ ਗਈ। ਜਿਨ੍ਹਾਂ ਨੇ ਲਾਈ, ਸਾਡੇ ਇਦਾਂ ਦੇ ਨਾ, ਸਾਡਾ 2-2, 3-3 ਸਾਲ ਦਾ ਫਰਕ ਸੀ, ਸੇਮ ਏਜਾਂ ਸੀਗੀਆਂ। ਜਿਹੜਾ ਸਕੂਲ ਚੋਂ ਚਲ ਗਿਆ ਭੱਜ ਕੇ, ਗਰਾਊਂਡ ਦੇ ਬਾਹਰ ਸਕੂਲ ਸੀ, ਜਿਹੜਾ ਭੱਜ ਕੇ ਚਲ ਗਿਆ, ਜੇ ਮੰਨ ਲਾ ਮੈਂ ਪਹਿਲਾਂ ਚਲ ਗਿਆ, ਮੈਂ ਦੌੜ ਲਾਉਣ ਲੱਗ ਪਿਆ, ਇਹ ਆਏ ਕਿੰਨੇ ਗੇੜੇ ਹੋਏ? ਹੱਲੇ ਆਇਆ, ਦੋ ਹੋਏ। ਜੇ ਪਸੀਨਾ ਆਇਆ ਨਾ, ਪੂੰਝ ਲੈਣਾ। ਜੇ ਚੰਨਾ ਲਾਉਣ ਲੱਗ ਪਿਆ, ਕਿੰਨੇ? ਹੁਣੇ ਆਇਆ, ਇੱਕ ਹੋਰ ਹੁਣੇ ਆਇਆ, ਇਦਾਂ ਲੱਗਦੀ ਹੁੰਦੀ।
ਚੋਰੀ ਚੋਰੀ ਮਿਹਨਤ ਲਾਉਣੀ ਮਤਲਬ।
ਚੰਨਾ ਰਹਿੰਦਾ ਸੀ ਭਾਈ ਡੇਰਿਆਂ ਤੇ ਨਾ, ਸਾਡੇ ਘਰ ਤੋਂ ਸਾਡੇ ਸ਼ਰੀਕੇ ਚੋਂ ਆ, ਡੇਰਿਆਂ ਤੇ ਰਹਿੰਦਾ ਸੀ। ਚੰਨੇ ਨੇ ਸਿਆਲਾਂ ਨੂੰ ਦੇਖਣਾ, ਉੱਧਰ ਕਿਹੜਾ ਵੀ ਜਾਂਦਾ, ਇਹਨੇ ਆਪਦੇ ਰਾਹ ਤੇ ਪਹਿਲਾਂ ਪਿੰਡ ਤੱਕ ਦੌੜ ਲਾ ਕੇ ਉੱਧਰ ਹੀ ਸਪ੍ਰਿੰਟਾਂ ਸਪਰੁੰਟਾਂ ਲੋਕਾਂ ਦੇ ਉੱਠਣ ਤੋਂ ਪਹਿਲਾਂ ਲਾ ਲੂ ਕੇ ਟਿਕ ਜਾਣਾ।
ਟਿਕ ਜਾਣਾ।
ਤੇ ਮਿਹਨਤ ਦਾ ਬਹੁਤ ਪੱਕਾ ਸੀ। ਜੇ ਮੰਨ ਲਾ ਜਿੱਦਾਂ ਮੈਚ ਤੇ ਕੱਪ ਤੇ ਲੇਟ ਗਿਆ, ਰਾਤ ਨੂੰ ਤੜਕੇ ਕਿਤੇ ਪਿੰਡ ਆਏ, ਉਹਨੇ ਫੇਰ ਵੀ 1 ਘੰਟਾ ਲਾ ਕੇ ਫੇਰ
ਪਰ ਇਹ ਗੱਲ ਹੈਗੀ ਭਵਾਨੀ, ਘਾਹ ਦੇ ਭੱਜਾ ਭੱਜ ਜਾਂਦਾ, ਜਾ ਕੇ ਐਂ ਬ੍ਰੇਕਾਂ ਮਾਰ ਦਿੰਦਾ, ਐਂ ਤਿਲਕ ਤਿਲਕ ਖਲੋ ਕੇ ਨਾ ਚੱਲ ਫਿਰ ਜ਼ੋਰ ਬੜਾ ਖੇਡਿਆ ਭਾਜੀ।
ਹਾਂ, ਮਿਹਨਤ ਦਾ ਬਹੁਤ ਪੱਕਾ।
ਮਿਹਨਤ ਦਾ ਭੱਜਾ ਭੱਜਾ ਜਾਣਾ, ਭੱਜਣਾ ਭੱਜਣਾ, ਘਾਹ ਦੇ ਖਲੋਣਾ ਹੈਗਾ, ਹੌਲਾ ਸੀ ਨਾ, ਹੌਲਾ ਨੇ ਇੱਕ ਬ੍ਰੇਕਾਂ ਮਾਰ ਲਈਆਂ, ਚੱਲ ਘਰ ਤਿਲਕਦੇ ਉੱਥੇ ਜਾਣਾ, ਚੱਲ ਕੋ ਜਾਫੀ ਨੇ ਜੰਜੋ ਮੈਂ ਤਲਾ ਜਾਫੀ ਨੇ ਪੁੰਜ ਬਾਹਰ ਲੰਘ ਜਾਣਾ, ਚੱਲ ਫੇਰ।
ਰਾਣੇ ਦਾ ਏਡਾ ਕੁ ਕੱਦ ਸੀ ਸਾਡੇ ਦਾ, ਏਡਾ ਕੱਦ ਸੀ ਹਨਾ। ਉਹਨੇ ਸਾਰੇ ਓਪਨ ਵਾਲੇ ਤੇ ਪਾਈਆਂ, ਸਾਰੇ ਬੰਦਿਆਂ ਨੇ ਗੋਡੀਆਂ ਜੱਫਾ ਨਹੀਂ ਖਾਂਦਾ ਹੁੰਦਾ। ਉਹ ਵੀ ਮਿਹਨਤ ਦਾ ਬਹੁਤ ਪੱਕਾ ਸੀ। ਉਹਨੇ ਵਿਆਹ ਕਰਾ ਲਿਆ, ਉਹਨੇ ਨਿਊਜ਼ੀਲੈਂਡ ਚੱਲ ਜਾਣਾ ਸੀ, ਕਬੱਡੀ ਛੱਡਤੀ ਸੀ ਉਹਨੇ। ਗਰਾਊਂਡ 'ਚ ਆਉਣਾ, ਕੱਛਾ ਕੁੱਛਾ ਲੈ ਕੇ ਆਉਣਾ, ਉਹਨੇ ਫੇਰ ਕੱਲੀ ਅੰਡਰਵੇਅਰ ਪਾ ਕੇ ਉਹਨੇ ਘੰਟਾ ਘੰਟਾ ਪੌੜੀਆਂ ਲੈ ਜਾਣੀਆਂ। ਬਹੁਤ ਸਹੀ ਲਾਈ ਮਿਹਨਤ। ਉਹ ਹੁਣ ਆਇਆ ਮੇਰੇ ਹਿਸਾਬ ਨਾਲ 10 ਸਾਲੀ, ਹੁਣ ਵਿਆਹ ਕਰਾ ਕੇ ਗਿਆ ਵੇ, ਤੇ ਉਦੋਂ ਕੰਟਰੈਕਟ ਮੇਰੀ ਸੀ, ਉਦਾਂ ਦਾ ਹੀ ਆ। ਕਹਿੰਦਾ ਕਿ ਮੈਂ ਭਾਰਾ ਕੰਮ ਕਰਦਾ ਆ, ਡਾਈਟ ਸਹੀ ਆ, ਉਦਾਂ ਦੇ ਜਿੱਦਾਂ ਦਾ ਗਿਆ ਸੀ ਉਦਾਂ ਦਾ ਹੀ।
ਆ ਮਿਹਨਤ ਕਰਦੇ ਲੱਗਦੀ ਰਹਿੰਦੀ ਆ ਜਿਹੜੀ ਮਿਹਨਤ, ਮਿਹਨਤ ਨਾਲ ਬੰਦਾ ਬੁੱਢਾ ਨਹੀਂ ਹੁੰਦਾ, ਜੰਗ ਕਰੂਗੀ ਬੰਦੇ ਨੂੰ।
ਮਿਹਨਤ ਕਹਿੰਦਾ ਹੱਲੇ ਵੀ ਆ।
ਪਰ ਜਦੋਂ ਕੁੜੀ ਆ ਵੀ ਥੋੜੀ ਜਿਹੀ ਆਪਣਾ ਹੁੰਦਾ ਨੀ, ਜਵਾਨੀ ਜਿਹੀ ਹੁੰਦੀ ਆ, ਉਦੋਂ ਸਾਲਾ ਉੱਠਣ ਨੂੰ ਜੀਅ ਨਹੀਂ ਕਰਦਾ।
ਮੈਂ ਬਾਈ ਦੱਸਦਾ ਸੀ, ਕੈਂਪ ਲਾਇਆ ਹਨਾ, ਹੁਣ ਬੰਦ ਕੀਤਾ, ਫੇਰ ਲਾਉਣਾ। ਓਏ ਇਦਾਂ ਜਦੋਂ ਬੈਕ ਸਪ੍ਰਿੰਟਾਂ ਲਾਉਣ ਡਿਆ ਸੀ, ਮੈਂ ਆਪਦੇ ਮਜ਼ੇ ਮਜ਼ੇ ਨਾਲ ਲਾਉਣ ਡਿਆ ਨਾ, ਪੰਜ ਕੁ ਬੈਕ ਲੱਗ ਗਈਆਂ, ਨਵੇਂ ਮੁੰਡੇ ਸੀਗੇ ਤੇ ਇਦਾਂ ਕਰਨ ਡੇ। ਕਹਿੰਦੇ ਹੁਣ ਤੇਜ਼ ਲਾਉਣੀ ਆ, ਕਹਿੰਦੇ ਹੁਣ ਤੇਜ਼ ਲਾਈ ਆ, ਮੇਰੇ ਵੱਲ ਦੇਖਣ ਲੱਗ ਪਏ ਇਦਾਂ। ਮੈਂ ਕਿਹਾ ਪੁੱਤ ਤੂੰ ਭਾਵੇਂ ਨਾਲ ਸ਼ਰਤ ਲਾ ਲਾ, ਮੈਂ ਤੇਰੇ ਤੋਂ ਫੇਰ ਮੂਹਰੇ ਜਾਣਾ ਆ।
ਹਾਂ।
ਮੈਂ ਕਿਹਾ ਚੱਲ ਆ ਜਾ ਬੈਕ ਲਾ ਲਈਏ। ਮੈਂ ਸਾਰਿਆਂ ਨੂੰ ਛੱਡ ਗਿਆ ਪਿੱਛੇ। ਉਹ ਮੈਂ ਕਿਹਾ ਸਾਲਾ ਤੁਸੀਂ ਮੇਜ਼ ਦੇ ਲਓ ਮੇਰਾ, ਮੈਨੂੰ ਕਹਿੰਦੇ ਹੀ ਤਾਂ ਹੀ ਆ ਵੀ ਅੱਗੇ ਨੂੰ ਪਿੱਛੇ ਨੂੰ। ਮੈਂ ਕਿਹਾ ਬੈਗ ਤਾਂ ਮੇਰਾ ਫੇਵਰੇਟ ਆ, ਬੈਕ ਹਨਾ।
ਭੱਜਣਾ।
ਫੇਰ ਚੱਲ ਏਦਾਂ ਮੈਂ ਪੰਜ ਛੇ ਲਾਈਆਂ। ਮੈਂ ਕਿਹਾ ਮੈਂ ਆਪਣਾ ਬੈਲੈਂਸ ਜਿਹਾ ਰੱਖਦਾ ਜਿੰਨੀ ਕੁ ਲੋੜ ਆ, ਐਵੇਂ ਹੁਣ ਵਾਧੂ ਨਹੀਂ ਕੰਮ ਰਹਿ ਗਿਆ।
ਗੱਲ ਸਹੀ ਹੈ।
ਸਾਲਾ ਇੱਕ ਉਦਾਂ ਦਿਮਾਗ ਬਹੁਤ ਖਰਾਬ ਮੇਰਾ ਸੁਹਾਗੇ ਨਾਲ, ਉਹਦਾ ਸੁਹਾਗਾ ਫੇਵਰੇਟ ਆ। ਆ ਹੁਣ ਵੀ ਜਾ ਕੇ ਨਹੀਂ ਦੌੜਨ ਦੀ ਕਰਦਾ, ਘੰਟਾ ਸੁਹਾਗਾ ਫੇਰੀ ਜਾਣਾ।
ਮਜ਼ੇ ਮਜ਼ੇ ਲੱਗੇ ਰਹਿਣਾ।
ਬਸ ਫੇਰੀ ਜਾਣਾ, ਫੇਰੀ ਜਾਣਾ, ਚਾਹੇ ਬੈਕ ਖਿੱਚੀ ਜਾਣਾ।
ਫੇਰੀ ਜਾਣਾ।
ਉਹਨਾਂ ਬੰਦਾ ਸਲੋ ਹੁੰਦਾ ਪਰ ਸਾਲੀ ਵਧੀਆ ਲੱਗਦੀ ਮੈਨੂੰ।
ਪਰ ਜਾਨ ਭਾਜੀ ਬੜੀ ਪੈਂਦੀ ਨਾ ਪੱਟਾਂ ਲੱਤਾਂ 'ਚ ਆ, ਮਗਰਲੇ ਮਸਲਾਂ 'ਚ।
ਮੈਂ ਜਿੰਮ ਗਿਆ, ਮੈਂ ਟ੍ਰੇਨਰ ਨੂੰ ਕਰੀ ਜਾਵਾਂ ਸੀ, ਮੈਂ ਕਿਹਾ ਹੋ ਗਈ ਛੋਟੀ? ਨਹੀਂ, ਕਹਿੰਦਾ ਬਾਈ ਵੱਡੀ ਆ। ਉਹ ਸਾਲੇ ਫਿਰ ਉਹ ਤਾਂ ਹੀ ਕੱਛਾ ਨਹੀਂ ਪਾਉਂਦੇ, ਪਜਾਮਾ ਗਾਣਾ ਕਹਿੰਦਾ ਉੱਤੋਂ ਚੌੜੇ ਹੋ ਜਾਂਦੇ ਆ, ਥੱਲੇ ਨੂੰ ਨਹੀਂ। ਕਹਿੰਦੇ ਵਧੀਆ ਆ। ਮੈਂ ਕਿਹਾ ਨਹੀਂ, ਮੈਂ ਕਿਹਾ ਚੱਲ ਸੁਹਾਗਾ ਇਹਦੇ ਚਾਰ ਦਿਨ ਗੋਲ ਜੀਆਂ ਤੇ ਕਰੀਏ।
ਟੁੱਟ ਗਿਆ ਮਸਲੇ, ਕੀ ਚੱਕਰ ਹੋਇਆ ਵਾ?
ਨਹੀਂ, ਖਿੱਚ ਹੋਇਆ ਸੀ ਉਦਾਂ।
ਖਿੱਚ ਹੋਇਆ, ਖਿੱਚ ਹੋਇਆ।
ਖਿੱਚ ਪਤਾ ਕਿੱਦਾਂ ਹੋਇਆ? ਇਦਾਂ ਮੈਚ ਤੇ ਹੁਣ ਗਰਮੀ ਸੀ, ਆਣ ਕੇ ਪਹਿਲਾਂ ਗੋਡੇ ਦੇ ਟੇਪਾਂ ਲਾਣੀਆਂ, ਗਿੱਟੇ ਲਾਣੀਆਂ, ਫੇਰ ਦੌੜਨ ਵਾਰਮ ਸ਼ੁਰੂ ਕਰਨਾ, ਫਿਰ ਫੁੱਲ ਜਾਂਦੇ ਸੀ ਮਸਲ।
ਹੁਣ ਮੈਂ ਟੇਪ ਨਹੀਂ ਕਰਦਾ, ਦੌੜਾ ਫਿਰਨਾ ਦੌੜਾ ਫਿਰਨਾ, ਪੂਰੇ ਗਰਮ ਕਰਕੇ ਫੇਰ ਕਰਦਾ, ਮਸਲ ਫੁਲਾ ਕੇ।
ਮਤਲਬ ਫੁੱਲ ਆ ਕੇ ਕਰਾਦਾ ਤੇ ਜੇ ਮੇਰਾ ਘਰ ਖਲੋ ਜਾਊਗਾ ਤਾਂ ਢਿੱਲਾ ਹੋ ਜਾਊਗਾ, ਉਹ ਪੱਟਾ ਢਿੱਲਾ ਹੋ ਜਾਊਗਾ।
ਇਹ ਆ ਕੰਮ ਮਾੜਾ ਜਿਹਾ ਤਾਂ ਖਰਾਬ ਹੋਇਆ, 16 ਦਿਨ ਬਾਈ ਕੀਤਾ ਨਹੀਂ ਕੁਛ ਪਿੰਨੀ ਕਰਕੇ। ਮਿਹਨਤ ਇੱਕ ਮਿੰਟ ਇੱਕ ਦਿਨ ਵੀ ਨੀ ਲਾਈ।
ਭਾਜੀ ਆਪਾਂ ਦੋ ਦਿਨਾਂ ਨਾਲ ਕਰੀਏ ਤੇ ਆਪਾਂ ਮਹੀਨਾ ਲੇਟ ਹੋ ਜਾਣੇ।
ਉਹ ਮਾੜਾ ਛੋਟਾ ਜਿਹਾ
ਸਵੇਰੇ ਪੰਜ ਰਨਿੰਗ ਰੁਨਿੰਗ ਲਾ ਕੇ ਆਈਏ ਸਪਰਿੰਟਾਂ, ਫਿਰ ਵਧੀਆ ਖੇਡਿਆ ਜਾਂਦਾ। ਮੈਂ ਜਿੱਦਾਂ ਰਨਿੰਗ ਸਪਰਿੰਟਾਂ ਲਾ ਕੇ ਉਦੋਂ ਵਧੀਆ ਖੇਡਣਾ, ਸਪੀਡ ਉਦੋਂ ਆਉਣੀ, ਉਸ ਤਰ੍ਹਾਂ ਸੁਸਤੀ ਨਹੀਂ ਟੁੱਟਦੀ ਮੇਰੇ ਸਰੀਰ 'ਚ।
ਭਾਜੀ ਉਹ ਸੋਚਦੇ ਨਹੀਂ, ਬੰਦਾ ਐਕਟਿਵ ਹੋ ਜਾਂਦਾ ਦਿਨੇ ਨਾ। ਬੰਦਾ ਤੜਕੇ ਉੱਠਿਆ ਹੋਊਗਾ ਨਾ, ਬੰਦਾ ਐਂ ਰਹੂਗਾ ਪੂਰਾ ਖਿੜਿਆ ਖਿੜਿਆ। ਤੇ ਕਿਸੇ ਦਿਨ ਤੁਸੀਂ 8-9 ਵਜੇ ਉੱਠ ਕੇ ਵੇਖ ਲਿਓ ਤੇ ਤੁਸੀਂ ਦਿਨੇ ਐਂ ਸਾਰੀ ਦਿਹਾੜੀ
ਹਾਂ, ਇਸ ਤਰ੍ਹਾਂ ਹਾਂ।
ਸਾਰੀ ਦਿਹਾੜੀ ਮੂੰਹ ਹੀ ਉਦੋਂ
ਉਹ ਸੂਰਜ ਬੜਾ
ਮੂੰਹ ਤੇ
ਲਿਬੜਿਆ ਰਹਿੰਦਾ।
ਸਿਰ ਤੇ ਆਇਆ ਹੁੰਦਾ, ਬੰਦਾ ਕਹਿੰਦਾ ਵੀ ਤੇ ਦਿਨ ਹੀ ਨਹੀਂ ਮਜ਼ੇ ਵਾਲਾ।
ਆਹੋ, ਚੱਲ ਦਰਜਾ ਪਿਆ
ਉਹ ਨਹੀਂ, ਜਦੋਂ ਬੰਦਾ ਲੇਟ ਉੱਠਦਾ ਨਾ, ਚੱਲ ਜੇ ਰਾਤ ਨੂੰ ਲੇਟ ਆਇਆ ਫੇਰ ਤਾਂ ਚੱਲ ਠੀਕ ਆ, ਜੇ ਰਾਤ ਨੂੰ ਟਾਈਮ ਨਾਲ ਸੌਂ ਕੇ ਫੇਰ ਸਵੇਰ ਨੂੰ ਲੇਟ ਉੱਠਦਾ ਬੰਦਾ, ਆਪਣੇ ਆਪ ਨੂੰ ਲਾਹਨਤਾਂ ਪਾਉਂਦਾ, ਹਰਦੂ ਲਾਹਨਤ ਤੇਰੇ
ਆ
ਉਹ ਪੰਡਤ ਨੂੰ ਹੁਣ ਮੈਂ ਕਹਿ
ਭੈਣ ਚੋ
ਵਾਕਿਆ ਵਾਕਿਆ
ਨਹੀਂ ਡਿਆ, ਪੰਡਤ ਮੈਂ ਮੂੰਹ ਬੜਾ ਸੁੱਜਿਆ, ਮੈਂ ਉੱਠਿਆ ਹੁਣੇ ਭਵਾਨਾ ਰਾਤੀ ਲੇਟ ਸੁੱਤਾ।
ਕੀਤਾ ਹੀ ਕੁਛ ਨਹੀਂ, ਕੀ ਆਹ ਕੀ ਗੱਲ ਆ।
ਇਹ ਗੱਲ ਹੋਈ ਹੈ। ਤੜਕੇ ਉੱਠ ਕੇ ਵੇਖ ਲਓ, ਕਦੇ 4 ਵਜੇ ਉੱਠ ਕੇ ਵੇਖ ਲਓ, ਤੁਸੀਂ ਸਾਰੀ ਦਿਹਾੜੀ ਐਕਟਿਵ ਰਹੋਗੇ।
ਮੈਂ ਬੜਾ ਮੂੰਹ ਉਹ ਪੰਡਤ ਨੂੰ ਨਹੀਂ ਕਹਿਣ ਡਿਆ, ਮੈਂ ਕਿਹਾ ਮੂੰਹ ਬੜਾ ਸੁੱਜਿਆ ਫੁੱਲਿਆ, ਮੈਂ ਹੁਣੇ ਹੀ ਆਂਦਾ ਉੱਠਿਆ, ਰਾਤੀ ਲੇਟ ਸੁੱਤਾ।
ਤੜਕੇ ਭਾਂ ਜੀ ਉੱਠੀਏ ਤਾਂ ਦਿਨ ਹੀ ਬੜਾ ਲੰਮਾ ਲੱਗਦਾ, ਤੇ 9 ਵਜੇ ਐਂ ਲੱਗਦਾ ਵਾਹਵਾ ਚਿਰ ਹੋ ਗਿਆ, ਮੈਂ ਦਿਨ ਅਜੇ ਤੱਕ 9 ਹੀ ਵੱਜੇ ਆ।
ਹਾਂ।
ਪਰ ਉਦਾਂ ਤੈਨੂੰ ਇੱਕ ਗੱਲ ਦੱਸਾਂ, ਹੁੰਦਾ ਹਰੇਕ ਦਾ, ਮੈਂ ਨਹੀਂ ਸੌਂਦਾ, ਮੇਰੀ ਨੀਂਦ 4-5 ਘੰਟੇ ਆ ਬਸ, ਇਹ ਤੋਂ ਵੱਧ ਨਹੀਂ। ਜੇ ਘਰੇ ਵੀ ਆ ਤਾਂ ਵੀ ਦਿਨੇ 15 ਕੁ ਮਿੰਟ ਕਿਤੇ ਸੌਂ ਲਿਆ ਠੀਕ ਆ। ਨਹੀਂ, ਅੱਗੇ ਕੰਮ ਮੈਚ ਇੰਨੇ ਸਾਲ ਚੱਲਦੇ ਰਹੇ, ਮਾਲਵਿਓਂ ਖੇਡ ਕੇ ਆਉਣਾ ਹੀ 2 ਕੁ ਵਜੇ, ਜਦੋਂ ਬਾਹਰ ਚਾਨਣ ਜਾ ਕੇ ਆਪੇ ਜਾਗ ਆਣੀ, ਫੇਰ ਤਿਆਰੀ ਕਰਨ ਆਪਣੀ ਚੱਲੀਏ।
ਇਧਰ
ਸਾਲਾ ਗਿੱਜ ਹੀ ਇੱਦਾਂ ਦਾ ਗਿਆ।
ਮੈਂ ਨਾ।